ਫਿਰ ਆਖਰ ਨੂੰ ਜਿਹੜਾ ਇੱਕ ਦੂਜੇ ਨੂੰ ਮੋਹ ਕਰਦਾ ਹੋਵੇ ਨਾ, ਦੁੱਖ ਜਿਹਾ ਤਾਂ ਲੱਗਦੀ ਹੈ ਨਾ। ਮੇਰੇ ਤਾਂ ਕਾਲਜਾ ਮੱਚ ਗਿਆ ਉੱਥੇ।
ਪਰ ਚਰਨੋ, ਇਹ ਗੱਲ ਤੀ ਨਾ, ਤੂੰ ਆ ਕੇ ਮੇਰੇ ਨਾਲ ਗੱਲ ਕਰਦੀ, ਤੂੰ ਤਾਂ ਠੇਡਾ ਹੀ ਮਾਰਿਆ ਮੇਰੇ। ਹਾਏ, ਮੈਨੂੰ
ਚਰਨੋ।
ਵੇ ਫਿਰ ਹੋਰ ਕੀ ਕਰਦੀ ਵੇ?
ਤਾਂ ਮਾਰਿਆ ਮਰਿਆ ਚ ਕਰਤਾ ਜਿਉਂਦੇ ਨੂੰ ਜਮਾ।
ਨਹੀਂ ਦੇਖ ਸਕਦੀ ਤੈਨੂੰ ਕਿਸੇ ਹੋਰ ਨਾਲ, ਨਹੀਂ ਦੇਖ ਸਕਦੀ।
ਫਿਰ ਮੇਰੇ ਲਈ ਫੁੱਟਦੀ ਆ ਕੇ ਮੇਰੇ ਨਾਲ
ਚੱਲ ਚੰਗਾ
ਮੇਰੀ
ਗੱਲ ਕਰਦੀ।
ਚੰਗਾ, ਹੁਣ ਗੱਲ ਚਾਚੇ ਦੀ
ਗੱਲ ਸੁਣ ਚਰਨੋ, ਗੱਲ ਗੱਲ
ਹਾਂ,
ਗੱਲ ਸੁਣ ਲੈ।
ਉਹਲੇ ਚ ਰਹਿ ਗਈ ਨਾ।
ਹਾਂ ਚਾਚਾ,
ਤਾਂ ਚਰਨੋ ਭਾਈ ਮੈਨੂੰ ਪੁੱਛਿਆ, ਅਸਲ ਵਿੱਚ ਉਹਦੀ ਲੜਕੀ ਦਾ ਦੀ ਵਿਆਹ, ਇਹਨੂੰ ਕਹਿੰਦੀ ਸੂਟ ਦਵਾ, ਇਹ ਕੰਜ ਦਾ ਹੈਗਾ ਭੋਲਾ ਭੋਲਾ ਇਹ।
ਸੱਚੀ ਗੱਲ ਆ, ਭੋਲਾ ਤਾਂ ਬਾਹਲਾ ਹੀ ਆ ਚਾਚਾ, ਬਸ ਪੁੱਛ ਨਾ।
ਇਹਨੇ ਕੰਜ ਦੇ ਨੇ ਚਾਚੇ ਜਾ ਕੇ ਲੋਲੇ ਨੂੰ ਨਾਲ ਤੁਹਾਨੂੰ 5000 ਦੇ ਨਾਲੇ ਦਿਆ ਸੂਟ। ਉਦੋਂ ਬਾਅਦ ਭੈਣ ਨੂੰ ਅਸੀਂ ਗਏ ਵੀ ਭਾਈ ਦਾ 5000 ਮੋੜ ਦੇ, ਕਹਿੰਦੀ ਮੈਂ ਨਹੀਂ ਮੋੜਦੀ।
ਅੱਛਾ
ਮੈਂ ਚੱਲ ਕੰਨਿਆਦਾਨ ਸਹੀ, ਕੋਈ ਨਾ।
ਇਹ ਭਾਈ ਇਹ ਤਾਂ ਇਹੋ ਜਿਹਾ ਬੌਲਾ ਹੈ।
ਚੱਲ, ਹੈਗਾ ਤਾਂ ਭੋਲਾ ਭੰਡਾਰੀ ਹੈਗਾ।
ਹੁਣ ਮੇਰੀ ਗੱਲ ਸੁਣ ਭਾਈ ਤੂੰ,
ਹਾਂ ਚਾਚਾ, ਗੱਲ ਦੱਸ ਤੂੰ। ਹਾਂ
ਤੈਨੂੰ ਤਾਂ ਬੁਲਾਇਆ, ਦੇਖੋ ਰੇ ਅਸੀਂ ਤਾਂ ਤੁਹਾਨੂੰ ਬੁਲਾਉਣ ਦਾ ਕੋਈ ਮਤਲਬ ਹੀ ਨਹੀਂ ਸੀ।
ਹਾਂ ਹਾਂ।
ਮੈਂ ਕਿਹਾ ਵੀ ਤੂੰ ਜੋਗੇ ਨਾਲ ਹਜੇ ਵਿਗਾੜ ਨਾ, ਅਸੀਂ ਕੋਈ ਸਕੀਮ ਪਾਉਣ ਲੱਗ ਰਹੇ ਹਾਂ।